ਹਾਂ ਜੀ ਬਹੁਤ ਬਹੁਤ ਰਹੀ ਸੀ ਗਈ ਅਸੀਂ ਇਹਨਾਂ ਤੋਂ ਤੇ ਇਹ ਸਰਕਾਰ ਦਾ ਹੀ ਬਹੁਤ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਇਹ ਕਦਮ ਚੱਕ ਕੇ ਸਾਡੇ ਪਿੰਡ ਦੇ ਹੋਰ ਵੀ ਬੱਚੇ ਜਿਹੜੇ ਹੁਣ ਛੋਟੇ ਨੇ ਤੇ ਅੱਗੇ ਤੇ ਨਸ਼ੇ ਤੋਂ ਬਚਣਗੇ ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਐਡਾ ਵੱਡਾ ਕੰਮ ਚੁੱਕਿਆ ਇਹ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਆਂ ਕੀ ਲੱਗਦਾ ਕਿ ਆਪਣੇ ਇਸ ਪਿੰਡ ਦੇ ਨਾਲ ਦੇ ਹੋਰ ਪਿੰਡਾਂ 'ਚ ਨਸ਼ਾ ਆ ਜੇ ਵੀ ਬਿਕਦਾ ਜੀ ਇਹ ਤਨੀ ਅਸੀਂ ਕਹਿ ਸਕਦੇਗੇ ਵੀ ਉ ਹੈਗਾ ਵੀ ਇੱਥੇ ਵੀ ਬਹੁਤ ਕਾਰਵਾਈ ਸੀਗੀ ਵੀ ਇੱਥੋਂ ਕਹਿ ਰਿਹਾ ਵੀ ਸਾਰਾ ਇੱਥੋਂ ਸਪਲਾਈ ਹੁੰਦਾ ਸੀ ਜੀ ਠੀਕ ਹੈ ਨਾ ਨਹੀਂ ਕਾਫੀ ਵਕਤ ਤੋਂ ਆਈਏ ਤੇ 25-26 ਕਪ ਦੇ ਪਰਚੇ ਵੀ ਹੋਏ ਹੋਏ ਸੀਗੇ ਤੇ ਹੁਣ ਕਲੋਜ਼ ਨੂੰ ਕੀ ਮੰਗ ਕਰਦੇ ਵਕੀਲਾਕੇ ਚੁਣਾ ਸਕਦਾ ਹੋਣਾ ਚਾਹੀਦਾ ਹਾਂਜੀ ਅਸੀਂ ਇਹ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਬਿਲਕੁਲ ਹੀ ਨਸ਼ਾ ਖਤਮ ਹੋਣਾ ਚਾਹੀਦਾ ਅੱਗੇ ਤੋਂ ਵੀ ਕਾਰਵਾਈ ਪੂਰੀ ਕਰਨੀ ਚਾਹੀਦੀ ਜਰ ਸਿੰਘਾ ਜਿਲ੍ਹਾ ਲੁਧਿਆਣਾ ਜੀ ਅਸੀਂ ਇਹ ਕਾਰਵਾਈ ਤੇ ਪਿੰਡ ਵਾਸੀਆਂ ਨੇ ਸਾਬਜਾਦਾਜੀਤ ਸਿੰਘ ਸਪੋਰਟਸ ਕਲੱਬ ਤੇ ਪੰਚਾਇਤ ਨੇ ਤੇ ਸਮੁੱਚੇ ਪਿੰਡ ਨੇ ਬਹੁਤ ਧੰਨਵਾਦ ਕੀਤਾ ਭਗਵਾਨਤਮਾਨ ਸਾਹਿਬ ਦਾ ਸੀਐਮ ਸਾਹਿਬ ਦਾ ਤੇ ਐਸਐਸਪੀ ਸਾਹਿਬ ਦਾ ਕਿਉਂਕਿ ਇਹ ਕਾਰਵਾਈਆਂ ਦੀ ਜਰੂਰਤ ਸੀ ਜੀ 10 ਸਾਲ ਹੋ ਗਿਆ ਅਸੀਂ ਅੱਕੇ ਪਏ ਸੀ ਪਲੇਟਾਂ ਪਾ ਪਾ ਕੇ ਬਹੁਤ ਅਸੀਂ ਪਰੇਸ਼ਾਨ ਸੀ ਇਹ ਜਿਹੀਆਂ ਕਾਰਵਾਈਆਂ ਦੇ ਜੇ ਸਾਡੀ ਕਲੱਬ ਦਾ ਹੋਰ ਵੀ ਕਿਤੇ ਯੋਗਦਾਨ ਹੋਊਗਾ ਅਸੀਂ ਸਾਰੀ ਕਬ 100 ਬੰਦਾ ਸਾਡਾ ਕਲੱਬ ਦਾ ਹੈਗਾ ਜੀ ਅਸੀਂ ਨਾਲ ਪੁਲਿਸ ਦਾ ਤੇ ਪੰਚਾਇਤ ਆ ਉਹਦਾ ਸਰਕਾਰ ਦਾ ਪੂਰਾ ਸਾਥ ਦੇਵਾਂਗੇ ਜਿੱਥੇ ਵੀ ਸਾਡੀ ਲੋੜ ਹੋਊਗੀ ਕਲੱਬ ਦੀ ਅਸੀਂ ਨਾਲ ਜਾ ਕੇ ਉਹ ਕਰਾਂਗੇ ਅਸੀਂ ਭਗਵੰਤ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਜੀ ਪੰਜਾਬ ਸਰਕਾਰ ਵੱਲੋਂ ਯੁਧ ਨਸ਼ਾ ਵਿਰੁੱਧ ਮੋਹਮ ਚੇੜੀ ਹੋਈ ਹੈ ਉਸ ਦੇ ਤਹਿਤ ਅੱਜ ਬੁਰਜ ਹਰੀ ਸਿੰਘ ਪਿੰਡ ਆਪਾ ਖੜੇ ਆਂ ਸਦਰ ਹਾਈ ਕੋਰਟ ਦਾ ਪਿੰਡ ਹੈ ਤੇ ਇੱਥੇ ਇੱਕ ਬਦਨਾਮ ਨਸ਼ਾ ਤਸਕਰ ਸਿਗਾ ਉਹਦੀ ਪ੍ਰਾਪਰਟੀ ਸਾਨੂੰ ਲਿਖ ਕੇ ਆਇਆ ਸੀਗਾ ਮਾਨਯੋਗ ਡੀਸੀ ਸਾਹਿਬ ਵੱਲੋਂ ਕਿ ਉਹਨਾਂ ਦੀ ਪ੍ਰਾਪਰਟੀ ਇਸ ਤਰ੍ਹਾਂ ਨਜਾਇਜ਼ ਕਬਜ਼ੇ ਦੇ ਵਿੱਚ ਆਈ ਹੋਈ ਹੈ ਤੋਂ ਬੀਡੀਪੀਓ ਸਾਹਿਬ ਤੇ ਤਸਹੀਰਦਾਰ ਸਾਹਿਬ ਨੇ ਉਹਨਾਂ ਨੇ ਅਪਾਇੰਟ ਕੀਤਾ ਬਤੌਰ ਡਿਊਟੀ ਮੈਜਿਸਟਰੇਟ ਤੇ ਅਸੀਂ ਅੱਜ ਆਪਣੀ ਸਾਰੀ ਫੋਰਸ ਲੈ ਕੇ ਪਹੁੰਚੇ ਹਾਂ ਕਿਉਂਕਿ ਤਾਂਕੀ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਾ ਆਵੇ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ ਤੁਸੀਂ ਦੇਖ ਹੀ ਰਹੇ ਹੋ ਤੋਂ ਉਹਦੇ ਵਿੱਚ ਅੱਜ ਇਹ ਜਿਹੜਾ ਇਹਨਾਂ ਦੀ ਇਲੀਗਲ ਪ੍ਰੋਪਰਟੀ ਹੈਗੀ ਹੈ ਉਹਦੇ ਉੱਤੇ ਇਹ ਜਿਹੜਾ ਐਜ ਐਕਸ਼ਨ ਹੋ ਰਿਹਾ ਤੋਂ ਇਹ ਜਿਹੜਾ ਪੂਰਾ ਪਰਿਵਾਰ ਸੀਗਾ ਇਹਨਾਂ ਤੇ ਕਰੀਬ 4 ਬੰਦਿਆਂ ਤੇ ਅ ਅਮਰਜੀਤ ਸਿੰਘ ਨਾਂ ਮੇਰਾ ਹੈਗਾ ਇਹਦੇ ਦੋ ਬੇਟੇ ਹੈਗੇ ਨੇ ਤੇ ਇੱਕ ਵਾਈਫ ਚਾਰਾਂ ਤੇ ਕਰੀਬ 26 ਪਰਚੇ ਦਰਜ ਹੈਗੇ ਨੇ ਤੋਂ ਐਨਡੀਪੀ ਪ੍ਰੇਸ਼ਾਨ ਸੀਗੇ ਲੋਕ ਸਾਰੇ ਪਿੰਡ ਵਾਲੇ ਤੋ ਅੱਜ ਇਸ ਦੇ ਤਹਿਤ ਕਾਰਵਾਈ ਹੋਈ ਹੈ ਇਹ ਤੁਸੀਂ ਦੇਖ ਹੀ ਰਹੇ ਹੋ ਜੀ ਪੰਚਾਇਤੀ ਜਗ੍ਹਾ 'ਚ ਟ੍ਰਿਪਲ ਸਟੋਰੀ ਘਰ ਬਣਿਆ ਹੋਇਆ ਹੈ ਤੋ ਇਹ ਕਾਫੀ ਵੱਡਾ ਘਰ ਬਣਾਇਆ ਹੋਇਆ ਹੈ ਤੋ ਇਹ ਅੱਜ ਸਾਰਾ ਅਸੀਂ ਡਿਮੋਲਿਸ਼ ਕਰਾਂਗੇ ਇਹਨਾਂ ਨੂੰ ਤੇ ਪੂਰਾ ਤਹਿਸੀਲਦਾਰ ਸਾਹਿਬ ਨਾਲ ਹੈਗੇ ਆਂ ਤੇ ਨਾਲ ਉਹਨਾਂ ਦੇ ਅਸੀਂ ਫੋਰਸ ਪ੍ਰੋਵਾਈਡ ਕਰਾ ਕੇ ਇਹਨੂੰ ਅੱਜ ਪੂਰਾ ਜਿਹੜਾ ਕਬਜ਼ਾ ਹੈਗਾ ਪੰਚਾਇਤ ਨੂੰ ਦਵਾਵਾਂਗੇ ਸਰ ਜਿਹੜਾ ਆਪਣੇ ਇਲਾਕੇ 'ਚ ਹੋਰ ਵੀ ਇਹ ਜਿਹੜਾ ਡਰਗ ਪੈਲ ਉਹਨਾਂ ਨੂੰ ਕੀ ਵਾਰਨਿੰਗ ਦੇਵੋਗੇ ਸਾਡੇ ਵੱਲੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਡੀਜੀਪੀ ਪੰਜਾਬ ਵੱਲੋਂ ਉਹਨਾਂ ਦੀ ਡਾਇਰੈਕਸ਼ਨਾਂ ਦੇ ਹੇਠ ਕੰਮ ਕਰਦੇ ਹੋਏ ਤੇ ਜਿਹੜੀ ਕਾਰਵਾਈ ਹੈਗੀ ਹੈ ਬਦਨਾਮ ਸਮਗਲਰਾਂ ਤੇ ਉਹ ਇਸੇ ਤਰ੍ਹਾਂ ਅੱਗੇ ਵੀ ਫਿਊਚਰ ਤੁਸੀਂ ਦੇਖੋਗੇ ਜਾਰੀ ਰਹੇਗੀ